ਜਿਹੜੇ ਗਾਇਕ ਆਪਣੇ ਪ੍ਰਸ਼ੰਸਕਾਂ ਦੇ ਪਿਆਰ ਦੀ ਕਦਰ ਕਰਦੇ ਨੇ, ਤਾਂ ਪ੍ਰਸ਼ੰਸਕ ਵੀ ਆਪਣੇ ਉਸ ਚਹੇਤੇ ਗਾਇਕ ਨੂੰ ਪਲਕਾਂ ਤੇ ਬਿਠਾ ਕੇ ਰੱਖਦੇ ਨੇ। ਤਸਵੀਰਾਂ ਦੇ ਵਿੱਚ ਤੁਸੀਂ ਇਹ ਗੱਡੀ ਦੇ ਵਿੱਚ ਬੈਠਾ ਗਾਇਕ ਜੋ ਦੇਖ ਰਹੇ ਹੋ, ਇਹ ਕੋਰਵਾਲਾ ਮਾਨ ਹੈ। ਸਿੱਧੂ ਮੂਸੇਵਾਲਾ ਦੇ ਘਰ ਪਹੁੰਚਿਆ ਸੀ ਆਪਣੇ ਪੂਰੇ ਪਰਿਵਾਰ ਦੇ ਨਾਲ, ਸਿੱਧੂ ਮੂਸੇਵਾਲਾ ਦੇ ਮਾਪਿਆਂ ਦੇ ਨਾਲ ਦੁੱਖ ਸਾਂਝਾ ਕਰਨ ਦੇ ਲਈ, ਉਹਨਾਂ ਨਾਲ ਗੱਲਾਂ ਬਾਤਾਂ ਕਰਨ ਦੇ ਲਈ। ਤਾਂ ਇਸ ਦੌਰਾਨ ਸਿੱਧੂ ਮੂਸੇਵਾਲਾ ਦੀ ਹਵੇਲੀ ਦੇ ਵਿੱਚ ਹਰ ਐਤਵਾਰ ਵੱਡੀ ਗਿਣਤੀ ਦੇ ਵਿੱਚ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਸਿੱਧੂ ਦੇ ਪ੍ਰਸ਼ੰਸਕ ਪਹੁੰਚਦੇ ਨੇ। ਜਦੋਂ ਹੀ ਇਹਨਾਂ ਪ੍ਰਸ਼ੰਸਕਾਂ ਨੇ ਕੋਰ ਵਾਲੇ ਮਾਨ ਨੂੰ ਦੇਖਿਆ ਤਾਂ ਤਸਵੀਰਾਂ ਖਿਚਵਾਉਣ ਦੇ ਲਈ ਅੱਗੇ ਆ ਗਏ, ਤਾਂ ਕੋਰ ਵਾਲੇ ਮਾਨ ਨੇ ਵੀ ਆਪਣੀ ਗੱਡੀ ਰੋਕ ਲਈ ਤੇ ਇਹਨਾਂ ਪ੍ਰਸ਼ੰਸਕਾਂ ਨੂੰ ਤਸਵੀਰਾਂ ਕਰਵਾਉਣ ਦਾ ਪੂਰਾ ਮੌਕਾ ਦਿੱਤਾ। ਜਿੰਨੇ ਵੀ ਪ੍ਰਸ਼ੰਸਕ ਸੀ ਸਿੱਧੂ ਦੀ ਹਵੇਲੀ ਪਹੁੰਚੇ ਹੋਏ ਸੀ, ਉਹ ਕੋਰ ਵਾਲੇ ਮਾਨ ਨਾਲ ਤਸਵੀਰਾਂ ਕਰਵਾ ਰਹੇ ਸੀ। ਤਾਂ ਗੱਡੀ ਦੇ ਵਿੱਚ ਮੌਜੂਦ ਕੋਰ ਵਾਲਾ ਮਾਨ ਦੇ ਪਿਤਾ ਅਤੇ ਮਾਤਾ ਤੇ ਕੁਝ ਹੋਰ ਪਰਿਵਾਰਕ ਮੈਂਬਰ ਵੀ ਮੌਜੂਦ ਸੀ। ਤਾਂ ਉਹਨਾਂ ਨੇ ਵੀ ਕੋਰ ਵਾਲਾ ਮਾਨ ਨੂੰ ਨਹੀਂ ਕਿਹਾ ਕਿ ਗੱਡੀ ਤੋਰ ਲਓ, ਆਪਾਂ ਨੂੰ ਕੋਈ ਜਲਦੀ ਹੈ। ਪਰ ਨਹੀਂ, ਜਿੰਨੇ ਵੀ ਪ੍ਰਸ਼ੰਸਕ ਸੀ ਉਹਨਾਂ ਸਾਰਿਆਂ ਦੇ ਨਾਲ ਹੀ ਕੋਰ ਵਾਲੇ ਮਾਨ ਨੇ ਤਸਵੀਰਾਂ ਕਰਵਾਈਆਂ, ਗੱਡੀ ਰੋਕ ਕੇ ਰੱਖੀ, ਸ਼ੀਸ਼ਾ ਖੁੱਲ੍ਹਾ ਰੱਖਿਆ ਅਤੇ ਉਹਨਾਂ ਨਾਲ ਗੱਲਾਂ ਬਾਤਾਂ ਵੀ ਸਾਂਝੀਆਂ ਕਰੀਆਂ। ਸਾਰੇ ਹੀ ਪ੍ਰਸ਼ੰਸਕਾਂ ਨੂੰ ਕੋਰ ਵਾਲਾ ਮਾਨ ਨੇ ਕਹਿ ਦਿੱਤਾ ਕਿ ਕੋਈ ਜਲਦੀ ਨਾ ਕਰੋ, ਮੈਂ ਸਾਰਿਆਂ ਦੇ ਨਾਲ ਤਸਵੀਰ ਕਰਵਾਵਾਂਗਾ ਤੇ ਜਿੰਨਾ ਟਾਈਮ ਤੁਸੀਂ ਕਹੋਗੇ ਓਨਾ ਟਾਈਮ ਤੁਹਾਡੇ ਕੋਲ ਖੜ੍ਹਾ, ਕਿਸੇ ਨੇ ਵੀ ਤਸਵੀਰ ਕਰਵਾਉਣੀ ਆ ਤੁਸੀਂ ਕਰਵਾ ਸਕਦੇ ਹੋ। ਤਾਂ ਇੰਨਾ ਸੁਣ ਕੇ ਸਾਰੇ ਹੀ ਪ੍ਰਸ਼ੰਸਕਾਂ ਦੇ ਚਿਹਰੇ ਤੇ ਖੁਸ਼ੀ ਆ ਗਈ ਤੇ ਉਹਨਾਂ ਨੇ ਵੀ ਗੱਡੀ ਦੇ ਕੋਲ ਵਾਰੀ-ਵਾਰੀ ਜਾ ਕੇ ਕੋਰ ਵਾਲਾ ਮਾਨ ਦੇ ਨਾਲ ਤਸਵੀਰਾਂ ਕਰਵਾਈਆਂ। ਜਦੋਂ ਕੋਰ ਵਾਲਾ ਮਾਨ ਨੂੰ ਤਸਵੀਰਾਂ ਕਰਵਾਉਂਦੇ ਲੋਕ ਦੇਖ ਰਹੇ ਸੀ ਤਾਂ ਉਹ ਵੀ ਕੋਰ ਵਾਲੇ ਮਾਨ ਦੀ ਤਾਰੀਫ ਕਰ ਰਹੇ ਸੀ, ਕਿਉਂਕਿ ਸਿੱਧੂ ਮੂਸੇਵਾਲਾ ਵੀ ਆਪਣੇ ਘਰ ਆਏ ਪ੍ਰਸ਼ੰਸਕਾਂ ਨੂੰ ਨਾਰਾਜ਼ ਨਹੀਂ ਕਰਦਾ ਸੀ, ਉਹਨਾਂ ਦੇ ਨਾਲ ਤਸਵੀਰਾਂ ਕਰਵਾਉਂਦਾ ਸੀ, ਉਹਨਾਂ ਨੂੰ ਤਸਵੀਰਾਂ ਕਰਵਾਉਣ ਦਾ ਪੂਰਾ ਮੌਕਾ ਦਿੰਦਾ ਸੀ ਅਤੇ ਹਰ ਇੱਕ ਆਪਣੇ ਪ੍ਰਸ਼ੰਸਕ ਨੂੰ ਖੁੱਲ੍ਹ ਕੇ ਮਿਲਦਾ ਸੀ। ਉਸੇ ਤਰ੍ਹਾਂ ਹੀ ਇਹ ਕੋਰ ਵਾਲਾ ਮਾਨ ਵੀ ਅੱਜ ਸਿੱਧੂ ਮੂਸੇਵਾਲਾ ਦੀ ਹਵੇਲੀ ਦੇ ਵਿੱਚ ਪਹੁੰਚਿਆ ਸੀ। ਤਾਂ ਹਵੇਲੀ ਦੇ ਵਿੱਚ ਜਿੰਨੇ ਵੀ ਸਿੱਧੂ ਮੂਸੇਵਾਲਾ ਨੂੰ ਚਾਹੁਣ ਵਾਲੇ ਉਸਦੇ ਪ੍ਰਸ਼ੰਸਕ ਆਏ ਹੋਏ ਸੀ, ਤਾਂ ਉਹਨਾਂ ਸਾਰਿਆਂ ਦੇ ਨਾਲ ਕੋਰ ਵਾਲੇ ਮਾਨ ਨੇ ਤਸਵੀਰਾਂ ਕਰਵਾਈਆਂ। ਤਸਵੀਰਾਂ ਕਰਵਾ ਕੇ ਸਾਰੇ ਹੀ ਖੁਸ਼ ਨਜ਼ਰ ਆ ਰਹੇ ਸੀ ਤੇ ਕੋਰ ਵਾਲੇ ਮਾਨ ਨੂੰ thanks ਵੀ ਕਹਿ ਰਹੇ ਸੀ। ਤਾਂ ਕੋਰ ਵਾਲੇ ਮਾਨ ਨੇ ਵੀ ਆਪਣੇ ਇਹਨਾਂ ਪ੍ਰਸ਼ੰਸਕਾਂ ਨੂੰ ਨਾਰਾਜ਼ ਨਹੀਂ ਕੀਤਾ, ਉਹਨਾਂ ਨੂੰ ਕਹਿ ਦਿੱਤਾ ਕਿ ਤੁਸੀਂ ਤਸਵੀਰਾਂ ਕਰਵਾਉਂਦੇ ਰਹੋ, ਮੈਂ ਜਿੰਨਾ ਟਾਈਮ ਕਹੋਗੇ ਤੁਹਾਡੇ ਕੋਲ ਖੜ੍ਹਾ ਹਾਂ। ਤਾਂ ਕੋਰ ਵਾਲਾ ਮਾਨ ਦੇ ਇਹ ਬੋਲ ਸੁਣ ਕੇ ਸਾਰੇ ਹੀ ਖੁਸ਼ ਸੀ ਤੇ ਉਸ ਦੇ ਨਾਲ ਤਸਵੀਰਾਂ ਕਰਵਾ ਰਹੇ ਸੀ। ਅਜਿਹਾ ਹੀ ਗਾਇਕ ਸਿੱਧੂ ਮੂਸੇਵਾਲਾ ਸੀ ਜਿਸ ਨੇ ਇਹਨਾਂ ਗਾਇਕਾਂ ਨੂੰ ਪ੍ਰੇਰਣਾ ਦਿੱਤੀ ਸੀ, ਕਿਉਂਕਿ ਇਹ ਸਾਰੇ ਹੀ ਮਾਨਸਾ ਜ਼ਿਲ੍ਹੇ ਦੇ ਗਾਇਕ ਨੇ। ਕੋਰ ਵਾਲਾ ਮਾਨ ਵੀ ਸਿੱਧੂ ਮੂਸੇਵਾਲਾ ਦੇ ਕਾਫੀ ਨੇੜੇ ਸੀ, ਉਹਨਾਂ ਨੂੰ ਆਪਣਾ ਭਰਾ ਮੰਨਦਾ ਸੀ, ਬਹੁਤ ਜ਼ਿਆਦਾ ਮਿਲਦਾ ਸੀ। ਤਾਂ ਅੱਜ ਵੀ ਇਹ ਉਹਨਾਂ ਦੇ ਮਾਪਿਆਂ ਦੇ ਨਾਲ ਮਿਲਦੇ ਰਹਿੰਦੇ ਨੇ, ਗੱਲਾਂ ਬਾਤਾਂ ਸਾਂਝੀਆਂ ਕਰਦੇ ਰਹਿੰਦੇ ਨੇ। ਤਾਂ ਜਿਸ ਤਰ੍ਹਾਂ ਸਿੱਧੂ ਮੂਸੇਵਾਲਾ ਆਪਣੇ ਪ੍ਰਸ਼ੰਸਕਾਂ ਨੂੰ ਖੁੱਲ੍ਹ ਕੇ ਮਿਲਦੇ ਸੀ, ਉਹਨਾਂ ਨਾਲ ਦਿਲ ਦੀਆਂ ਗੱਲਾਂ ਸਾਂਝੀਆਂ ਕਰਦੇ ਸੀ, ਤਸਵੀਰਾਂ ਕਰਵਾਉਂਦੇ ਸੀ, ਪਿਆਰ ਦਿੰਦੇ ਸੀ, ਉਸੇ ਤਰ੍ਹਾਂ ਕੋਰ ਵਾਲਾ ਮਾਨ ਵੀ ਆਪਣੇ ਇਹਨਾਂ ਪ੍ਰਸ਼ੰਸਕਾਂ ਨੂੰ ਨਾਰਾਜ਼ ਨਹੀਂ ਕਰਦਾ। ਉਹ ਵੀ ਸਿੱਧੂ ਮੂਸੇਵਾਲਾ ਦੇ ਤਰ੍ਹਾਂ ਹੀ ਤਸਵੀਰਾਂ ਕਰਵਾ ਰਿਹਾ ਸੀ। ਅੱਜ ਸਿੱਧੂ ਮੂਸੇਵਾਲਾ ਦੀ ਹਵੇਲੀ ਦੇ ਵਿੱਚ ਜਿੱਥੇ ਵੱਡੀ ਗਿਣਤੀ ਦੇ ਵਿੱਚ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਸਿੱਧੂ ਮੂਸੇਵਾਲਾ ਦੇ ਪ੍ਰਸ਼ੰਸਕ ਪਹੁੰਚੇ ਹੋਏ ਸੀ, ਉੱਥੇ ਹੀ ਕੋਰ ਵਾਲੇ ਮਾਨ ਦੇ ਨਾਲ ਤਸਵੀਰਾਂ ਕਰਵਾ ਕੇ ਇਹਨਾਂ ਪ੍ਰਸ਼ੰਸਕਾਂ ਦਾ ਹੋਰ ਵੀ ਹੌਸਲਾ ਬੁਲੰਦ ਹੋ ਗਿਆ ਸੀ, ਕਿਉਂਕਿ ਸਿੱਧੂ ਮੂਸੇਵਾਲਾ ਦੇ ਪਰਿਵਾਰ ਦੇ ਨਾਲ ਇਹ ਸਾਰੇ ਹੀ ਲੋਕ ਮਿਲਣ ਦੇ ਲਈ ਆਉਂਦੇ ਨੇ, ਉਹਨਾਂ ਦੇ ਮਾਪਿਆਂ ਦੀਆਂ ਗੱਲਾਂ ਬਾਤਾਂ ਸੁਣਨ ਦੇ ਲਈ ਆਉਂਦੇ ਨੇ। ਸਿੱਧੂ ਮੂਸੇਵਾਲਾ ਨੂੰ ਵੱਖਰੀ ਵੱਖਰੇ ਤਰ੍ਹਾਂ ਦਾ ਟ੍ਰਿਬਿਊਟ ਦਿੱਤਾ ਜਾਂਦਾ, ਕੋਈ ਤਸਵੀਰਾਂ ਬਣਾ ਕੇ ਲੈ ਕੇ ਆਉਂਦਾ, ਕੋਈ ਟੈਟੂ ਬਣਾ ਕੇ ਲੈ ਕੇ ਆਉਂਦਾ ਤੇ ਮਾਪਿਆਂ ਦੇ ਨਾਲ ਸਾਂਝਾ ਕਰਦੇ ਨੇ। ਤਾਂ ਸਿੱਧੂ ਮੂਸੇਵਾਲਾ ਦੀ ਤਰ੍ਹਾਂ ਜੇਕਰ ਹੋਰ ਵੀ ਗਾਇਕ ਇਸੇ ਤਰ੍ਹਾਂ ਆਪਣੇ ਪ੍ਰਸ਼ੰਸਕਾਂ ਨੂੰ ਪਿਆਰ ਦਿੰਦੇ ਰਹਿਣਗੇ, ਪ੍ਰਸ਼ੰਸਕਾਂ ਦੀਆਂ ਭਾਵਨਾਵਾਂ ਦੀ ਕਦਰ ਕਰਨਗੇ, ਤਾਂ ਪ੍ਰਸ਼ੰਸਕ ਵੀ ਆਪਣੇ ਚਹੇਤੇ ਗਾਇਕਾਂ ਦੀ ਕਦਰ ਕਰਦੇ ਨੇ।